ਕੇਂਦਰ ਸਰਕਾਰ ਵੱਲੋਂ BBMP ਤੇ CISF ਬਿਠਾਉਣਾ ਮੈਂ ਸਮਝਦਾ ਸਿੱਧੇ ਤੌਰ ਤੇ ਡੈਮ ਤੇ ਕੰਟਰੋਲ ਲੈਣ ਵਾਲੀ ਗੱਲ ਹੈ ਕੇਂਦਰ ਦਾ ਜੋ ਸਰਾਸਰ ਗਲਤ ਹੈ ਪੰਜਾਬ ਹਰਿਆਣਾ ਰੀਹਾਬਿਲੇਸ਼ਨ ਐਕਟ ਦੀ ਉਲੰਘਣਾ ਵੀ ਆ ਔਰ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਪੰਜਾਬ ਦੇ ਵਿੱਚ ਸਰਪਾਰਟੀ ਮੀਟਿੰਗ ਸੱਦ ਕੇ ਸਾਂਝੀ ਰਣਨੀਤੀ ਤਿਆਰ ਕਰਕੇ ਪੰਜਾਬੀਆਂ ਦਾ ਦਬਾਅ ਬਣਾ ਕੇ ਕੇਂਦਰ ਦੀ ਢਾਮਾ ਤੇ ਕਬਜ਼ਾ ਕਰਨ ਦੀ ਨੀਤੀ ਦਾ ਡਟ ਕੇ ਵਿਰੋਧ ਕਰਨ ਦਾ ਸਭਾ ਆ ਗਿਆ ਭਾਵੇਂ ਪਹਿਲਾਂ ਦਮਗੇ ਮਾਰੇ ਗਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਧਰਨੇ ਵੀ ਲਾਏ ਗਏ ਹੁਣ ਜਦੋਂ ਜ਼ਰੂਰਤ ਆ ਇਹ ਕਾਰਵਾਈ ਨੂੰ ਰੋਕਣ ਦੀ ਉਦੋਂ ਲੋਪੇ ਹੋ ਗਏ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਵਜ਼ੀਰ ਬਹੁਤ ਜਲਦੀ ਕਿ ਪੰਜਾਬ ਸਰਕਾਰ ਨੂੰ ਸਰਪਾਰਟੀ ਮੀਟਿੰਗ ਸੱਦ ਕੇ ਕੇਂਦਰ ਦੇ ਕੋਲ ਆਪਣਾ ਪੱਖ ਰੱਖਣਾ ਚਾਹੀਦਾ ਇਹ ਸਰਲ ਸਾਰ ਸੁਗੰਦੇ ਦੇ ਅਧਿਕਾਰ ਖੇਤਰ ਵਿੱਚ ਦਾਖਲ ਅਦਾਜੀ ਆ ਔਰ ਮੈਂ ਸਮਝਦਾ ਕਿ ਅੱਜ ਜਿਸ ਤਰੀਕੇ ਨਾਲ ਪਹਾੜਾ ਰਹਿਦੇ ਉਤੇ ਕੇਂਦਰਕਾਲ ਹੋ ਰਿਹਾ ਤੇ ਬਾਕੀ ਵੀ ਪੰਜਾਬ ਦੇ ਬਹੁਤ ਸਾਰੇ ਐਸੇ ਮਸਲੇ ਅਧੂਰੇ ਪਏ ਨੇ ਉਹਨਾਂ ਨੂੰ ਭਾਵੇਂ ਆਰਡੀਆ ਦਾ ਮਸਲਾ ਹੋਰ ਬਹੁਤ ਸਾਰੇ ਐਸੇ ਮਸਲੇ ਨੇ ਜਿਨ੍ਹਾਂ ਨੂੰ ਸਾਂਝੇ ਤੌਰ ਤੇ ਹੱਲ ਕਰਾਉਣ ਲਈ ਦਬਾਅ ਬਣਾਉਣ ਦੀ ਲੋੜ ਆ ਅਫਸੋਸ ਇਸ ਗੱਲ ਦਾ ਕਿ ਜਦੋਂ ਡੈਨ ਸੇਫਟੀ ਐਕਟ ਬਣਿਆ ਉਦੋਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੇ ਇਹਦਾ ਵਿਰੋਧ ਨਹੀਂ ਕੀਤਾ ਨਿਰਵਿਰੋਧ ਸੈਂਟ ਸੇਫਟੀ ਐਕਟ ਪਾਸ ਹੋ ਗਿਆ ਜਿਹਦਾ ਫਾਇਦਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਸੋ ਪਿਛਲੀਆਂ ਗਲਤੀਆਂ ਨੂੰ ਨਾ ਚਦਾਰਦੇ ਹੋਏ ਅੱਗੇ ਲਈ ਇਹਦੇ ਪ੍ਰਬੰਧ ਕੀਤੇ ਜਾਣ ਹੁਣ ਵੀ ਸਾਰੇ મતਭੇਦ ਭੁਲਾ ਕੇ ਇਕੱਠੇ ਹੋ ਕੇ ਸੂਚੀਆਂ ਪਾਰਟੀਆਂ ਨੂੰ ਇੱਕ ਜੁੜਤਾ ਦਿਖਾਉਣ ਦੀ ਲੋੜ ਹੈ